ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਗੂ ਵੀ ਨੇ ਅਤੇ ਵੱਖ-ਵੱਖ ਵਿਦਿਆਰਥੀ ਸੰਗਠਨ ਜਿਹੜੇ ਪੰਜਾਬ ਦੇ ਵੱਖ-ਵੱਖ ਕਾਲਜ ਯੂਨੀਵਰਸਿਟੀਆਂ ਤੋਂ ਆਏ ਹੋਏ ਨੇ, ਉਹ ਵੀ ਲਗਾਤਾਰ ਜਿਹੜਾ ਇੱਥੇ ਬੈਠੇ ਨੇ। ਪਰ ਇੱਕ ਵਾਰੀ ਇੱਥੇ ਜਿਹੜਾ ਹਜੂਮ ਹੈ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕਿਆ ਸੀ, ਜਿਸ ਕਰਕੇ ਲੱਗਦਾ ਸੀ ਵੀ ਕੋਈ ਜਿਹੜੀ ਖਰਾਬੀ ਨਾ ਹੋ ਜਾਵੇ, ਪਰ ਸੁਖਾਵਾਂ ਮਾਹੌਲ ਹੈ ਫਿਲਹਾਲ ਦੇ ਵਿੱਚ। ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਯੂਨੀਵਰਸਿਟੀ ਦੇ ਇੱਕ ਨੰਬਰ ਗੇਟ ਉੱਤੇ ਜਿਹੜੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬੀਆਂ ਦੇ ਹੱਕਾਂ, ਪੰਜਾਬ ਦੇ ਹੱਕਾਂ ਦੀ ਗੱਲਬਾਤ ਕੀਤੀ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਅਤੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਹੈ ਜਿਹੜਾ ਉਹ ਜਿਹੜਾ ਸੁਰੱਖਿਆ ਪ੍ਰਦਾਨ ਕਰਦਾ ਦਿਖਾਈ ਦੇ ਰਿਹਾ ਹੈ। ਤੇ ਫਿਲਹਾਲ ਜਿਹੜਾ ਇੱਥੇ ਲੋਕਾਂ ਨੂੰ ਰੋਕਣ ਲਈ ਵੀ ਚੰਡੀਗੜ੍ਹ ਪੁਲਿਸ ਨੇ ਜਿਹੜੇ ਵੱਡੇ ਜਿਹੜੇ ਬੈਰੀਕੇਡਿੰਗ ਕੀਤੀ ਹੋਈ ਹੈ, ਤਾਂ ਜੋ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਨਾ ਪਹੁੰਚ ਸਕਣ। ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਚੰਡੀਗੜ੍ਹ ਪੁਲਿਸ ਨੇ ਬਾਰਾਂ ਚੈੱਕ ਪੁਆਇੰਟ ਬਣਾਏ। ਬਾਰਾਂ ਚੈੱਕ ਪੁਆਇੰਟ ਦੇ ਦੌਰਾਨ ਜਿਹੜਾ ਦੋ ਹਜ਼ਾਰ ਪੁਲਿਸ ਕਰਮੀ ਸੀ ਜਿਹੜੇ ਉਹ ਤਾਇਨਾਤ ਕੀਤੇ ਗਏ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਹੁਣ ਫਿਰ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਵੱਖ-ਵੱਖ ਗਲੀਆਂ ਦੇ ਵਿੱਚੋਂ ਲੰਘ ਕੇ ਇੱਥੇ ਪਹੁੰਚ ਰਹੇ ਹਨ ਅਤੇ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਇਕੱਠ ਹੈ ਤੇ ਪੰਜਾਬ ਦੇ ਹੱਕਾਂ ਦੇ ਲਈ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੱਡਾ ਧਰਨਾ ਪ੍ਰਦਰਸ਼ਨ ਹੈ ਜਿਹੜਾ ਕੀਤਾ ਜਾ ਰਿਹਾ ਹੈ।
ਪੁੱਛਣਾ ਚਾਹੁੰਦਾ ਕਿ ਕੀ ਕਹਿੰਦੇ ਆ, ਪਾਣੀ ਦੀਆਂ ਦੋ ਗੱਡੀਆਂ ਜਿਹਦੇ ਅੰਦਰ ਪੱਚੀ ਪੱਚੀ ਪੇਟੀ ਪਾਣੀ ਦੀ ਸੀਗੀਆਂ। ਮੈਂ ਸਿਰਫ ਇੰਨਾ ਕਿਹਾ, ਮੈਸਾਂ ਕੰਟੀਨਾਂ ਸਭ ਬੰਦ ਨੇ, ਬੱਚਿਆਂ ਤੱਕ ਪਾਣੀ ਪਹੁੰਚ ਜੇ, ਠੀਕ ਹੈ। ਉਹਨੂੰ ਵੀ ਇਹਨਾਂ ਨੇ ਪੂਰਾ ਜ਼ੋਰ ਲਾਇਆ ਵੀ ਉਹ ਨਾ ਪਹੁੰਚੇ।
ਠੀਕ ਹੈ, ਤੇ ਹੋਰ ਤੁਸੀਂ ਤਸਵੀਰਾਂ ਦੇਖੋ।
ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨਾਅਰੇਬਾਜ਼ੀ ਦੇ ਦੌਰਾਨ ਹੁਣ ਅੰਦਰ ਜਿਹੜਾ ਦਾਖਲਾ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਸਰਕਾਰਾਂ ਦੇ ਵਿਰੁੱਧ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਮਾਹੌਲ ਹੈ ਉਹ ਭਖਦਾ ਦਿਖਾਈ ਦੇ ਰਿਹਾ ਹੈ ਤੇ ਪੰਜਾਬ ਦੇ ਹੱਕਾਂ ਦੇ ਪ੍ਰਤੀ ਵਿਦਿਆਰਥੀਆਂ ਦੇ ਹੱਕਾਂ ਦੀ ਲੜਾਈ ਲੜੀ ਜਾ ਰਹੀ ਹੈ ਕਿ ਕਿਵੇਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੇਂਦਰ ਸਰਕਾਰ ਦਾ ਜਿਹੜਾ ਕਬਜ਼ਾ ਹੈ ਉਹ ਦੇਖਿਆ ਜਾ ਰਿਹਾ ਹੈ।
ਵਾਲੇ ਨਹੀਂ ਹੈ, ਇਹ ਸਾਡੀ ਪੰਜਾਬ ਯੂਨੀਵਰਸਿਟੀ ਸਾਡੀ ਹੈ, ਪੰਜਾਬ ਦੀ ਹੈ।
ਕਿੱਥੋਂ ਆਏ ਹੋ ਜੀ?
ਅਸੀਂ ਚੰਡੀਗੜ੍ਹ ਤੋਂ ਜੀ।
ਅੱਛਾ, ਕਿਵੇਂ ਦੇਖਦੇ ਹੋ ਕੇਂਦਰ ਲਗਾਤਾਰ ਧੱਕਾ ਕਰ ਰਿਹਾ?
ਅਸੀਂ ਬਿਲਕੁਲ ਧੱਕੇ ਦੇ ਖਿਲਾਫ ਅਸੀਂ ਲੜ ਰਹੇ ਹਾਂ ਲੜਦੇ ਰਹਾਂਗੇ।
ਜੀ, ਜੀ ਜੀ।
ਤੇ ਮੋਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਬਾਜ਼ ਆਵੇ ਇਹਨਾਂ ਕੰਮਾਂ ਤੋਂ, ਨਹੀਂ ਨਤੀਜੇ ਭੁਗਤਣੇ ਪੈਣਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕੇਂਦਰ ਸਰਕਾਰ ਦੇ ਵਿਰੁੱਧ ਜਿਹੜਾ ਵੱਡੀ ਧਰਨਾ ਪ੍ਰਦਰਸ਼ਨ ਇੱਥੇ ਕੀਤਾ ਜਾ ਰਿਹਾ ਤੇ ਪੰਜਾਬ ਦੇ ਵੱਖ-ਵੱਖ ਨਗਰਾਂ ਤੋਂ ਇੱਥੇ ਜਿਹੜੇ ਵਿਦਿਆਰਥੀ ਸੰਗਠਨ ਦੇ ਆਗੂ ਨੇ, ਵਿਦਿਆਰਥੀ ਨੇ, ਉਹ ਪਹੁੰਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਆਪ ਆਗੂ ਮਾਲਵਿੰਦਰ ਕੰਗ ਵੀ ਇੱਥੇ ਪਹੁੰਚੇ ਹੋਏ ਹਨ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਵੱਡਾ ਇਕੱਠ ਹੈ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ?
ਬਸ ਕਹਿਣਾ ਹੀ ਚਾਹੂੰਗਾ, ਇਸ ਧੱਕਾ ਕਰ ਰਹੀ ਹੈ goverment.
ਜੀ
ਸੈਨੇਟ ਨੂੰ ਤੋੜਨਾ ਬਹੁਤ ਬੜਾ ਪੰਜਾਬ ਯੂਨੀਵਰਸਿਟੀ ਨੂੰ ਖਤਮ ਕਰਨ ਦਾ ਇੱਕ ਉਪਰਾਲਾ ਹੈ।
ਜੀ ਜੀ ਹਾਂਜੀ ਹਾਂ
ਸੋ ਅਸੀਂ ਇਸ ਉਪਰਾਲੇ ਦੇ ਨਾਲ ਅਸੀਂ ਖੜੇ ਆ ਵਿਦਿਆਰਥੀਆਂ ਦੇ ਨਾਲ।
ਹੂੰ ਹੂੰ ਜੀ।
ਅਸੀਂ ਇੱਥੋਂ ਪੜ੍ਹੇ ਲਿਖੇ ਆ ਤੇ ਅਸੀਂ ਅੱਗੇ ਬੱਚਿਆਂ ਨੂੰ ਇਹ ਇਹਨਾਂ ਦਾ ਹੱਕ ਉਹਨਾਂ ਦਾ ਖੋਹਣ ਨਹੀਂ ਦੇਵਾਂਗੇ।
ਅੱਛਾ, ਪਹਿਲਾਂ ਸੈਨੇਟ ਭੰਗ ਕਰ ਦਿੱਤੀ ਸੀ, ਪਰ ਵਿਦਿਆਰਥੀਆਂ ਦੇ ਰੋਸ ਕੀਤਾ, ਪ੍ਰਦਰਸ਼ਨ ਕੀਤਾ ਤੇ ਉਹ ਜਿਹੜਾ ਨੋਟੀਫਿਕੇਸ਼ਨ ਆ ਵਾਪਸ ਲੈ ਲਿਆ।
ਬੈਲ ਇਹ ਵਾਪਸ
ਪਰ ਹੁਣ ਮੁੱਦਾ ਚੋਣਾਂ ਦਾ, ਕਿਉਂ ਚੋਣਾਂ ਤੇ ਕਿਉਂ ਅੜੀ ਹੈ ਕੇਂਦਰ ਸਰਕਾਰ?
ਚੋਣਾਂ ਦੇ ਇਹ ਆ ਵੀ ਜਿਹੜੇ ਸਾਡੇ ਜਮਹੂਰੀ ਹੱਕ ਆ, ਉਹ ਸਾਨੂੰ ਦੇਣਾ ਨਹੀਂ ਚਾਹੁੰਦੇ ਹੈਗੇ ਇਹ, ਤੇ ਉਹ ਹੱਕ ਖੋਹਣਾ ਚਾਹੁੰਦੇ ਆ ਬਾਏ ਹੁੱਕ ਔਰ ਕਰੁੱਕ।
ਹਾਂ ਹਾਂ ਜੀ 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 ਹਾਂ
ਜੇ ਐਦਾਂ ਨਹੀਂ ਤਾਂ ਉਹ ਚੋਣਾਂ ਨਾ ਕਰਵਾ ਕੇ ਹੱਕ ਖੋਹਣਾ ਚਾਹੁੰਦੇ ਆ।
ਜੀ ਜੀ
ਇਸ ਕਰਕੇ ਅਸੀਂ ਇਹ ਆਪਣਾ ਲੜਾਈ ਅਸੀਂ ਲੜਦੇ ਆ।
ਜੀ ਜੀ ਜੀ।
ਅਸੀਂ ਚੋਣਾਂ ਵਾਸਤੇ ਵਿਦਿਆਰਥੀਆਂ ਦੇ ਨਾਲ ਖੜੇ ਆ, ਖੜੇ ਰਹਾਂਗੇ ਅਸੀਂ।
ਅੱਛਾ, ਇੱਥੇ ਧੰਨਵਾਦ ਬਾਪੂ ਜੀ ਤੁਸੀਂ ਆਏ ਹੋ, ਤੇ ਇੱਥੇ ਚੋਰੀ ਦੀਆਂ ਵਾਰਦਾਤਾਂ ਵੀ ਹੋ ਰਹੀਆਂ ਨੇ, ਸੋ ਅਪੀਲ ਹੈ ਵੀ ਲੋਕਾਂ ਨੂੰ ਆਪਦੇ ਜਿਹੜੇ ਫੋਨ ਨੇ ਉਹ ਸੰਭਾਲ ਕੇ ਰੱਖਣੇ ਚਾਹੀਦੇ ਨੇ।
ਹਾਂਜੀ,
ਹੋਰ ਕੀ ਕਹਿਣਾ ਚਾਹੋਗੇ?
ਇਹ ਤਾਂ ਇਹ ਤਾਂ ਸਰਕਾਰ ਇਹ ਚੋਰਾਂ ਦੀ ਆ, ਉਹਨਾਂ ਨੇ ਚੋਰਾਂ ਨੂੰ ਇਹਦੇ ਵਿੱਚ ਵਾੜਿਆ ਹੋਇਆ ਹੈ ਤਾਂ ਜੋ ਇੱਥੇ ਚੋਰੀ ਹੋਵੇ, ਨੁਕਸਾਨ ਹੋਵੇ ਲੋਕਾਂ ਦਾ।
ਹੂੰ ਜੀ ਜੀ ਹੂੰ ਜੀ
ਇਹ ਤਾਂ ਗੁੰਡਾਗਰਦੀ ਵੀ ਕਰਾਉਣਗੇ ਹਾਲੇ। ਸੋ ਇਸ ਕਰਕੇ ਅਸੀਂ ਇਹੀ ਇਹਨਾਂ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਹਰਕਤਾਂ ਤੋਂ ਬਾਜ਼ ਆਵੇ, ਹਿੰਦੁਸਤਾਨ ਦੇ ਵਿੱਚ ਜਮਹੂਰੀਅਤ ਦੀ ਰਾਖੀ ਕਰੇ।
ਜੀ ਜੀ
ਸੋ ਇਹਦੇ ਨਾਲ ਹੀ ਮੈਂ ਇਹੀ ਵਿਦਿਆਰਥੀਆਂ ਦੇ ਨਾਲ ਆ, ਅਸੀਂ ਡਟ ਕੇ ਖੜੇ ਹਾਂ।
ਜੀ ਜੀ
ਹਾਲੇ ਤਾਂ ਬਾਹਰ ਲੋਕਾਂ ਨੂੰ ਰੋਕਿਆ ਹੋਇਆ ਹੈ, ਇੱਥੇ ਚੰਦ ਲੋਕ ਆਪਣੀ ਹਿੰਮਤ ਦੇ ਨਾਲ ਪਹੁੰਚੇ ਆ।
ਹੂੰ ਹੂੰ ਅੱਛਾ, ਬੈਰੀਕੇਡਿੰਗ ਕੀਤੀ ਗਈ ਹੈ ਥਾਂ ਥਾਂ ਤੇ, ਦੋ ਹਜ਼ਾਰ ਤੋਂ ਵੱਧ ਪੁਲਿਸ ਕਰਮਚਾਰੀ ਇੱਥੇ ਤਾਇਨਾਤ ਕੀਤੇ ਗਏ ਹਨ, ਡੀਐਸਪੀ, ਵੱਡੇ ਵੱਡੇ ਅਫਸਰ ਜਿਹੜੇ ਚੈੱਕ ਪੁਆਇੰਟਾਂ ਤੇ ਖੜੇ ਹਨ। ਕੀ ਤਾਨਾਸ਼ਾਹੀ ਨਹੀਂ ਦਿਖਦੀ ਤੁਹਾਨੂੰ ਇਹ?
ਬਿਲਕੁਲ ਤਾਨਾਸ਼ਾਹੀ ਆ, ਬਿਲਕੁਲ।
ਵਿਦਿਆਰਥੀਆਂ ਦੇ ਹੱਕਾਂ ਤੇ ਇੱਕ ਡਾਕਾ, ਉਤੋਂ ਤਾਨਾਸ਼ਾਹੀ, ਰਾਈਟ ਟੂ ਪ੍ਰੋਟੈਸਟ।
ਜੇ ਕੋਈ ਜੇ ਕੋਈ ਗੱਡੀ ਦੇ ਵਿੱਚ ਕੋਈ ਨੌਜਵਾਨ ਬੱਚੇ ਆਉਂਦੇ ਆ, ਉਹਨਾਂ ਨੂੰ ਬਾਹਰ ਡਿਟੇਨ ਕੀਤਾ ਜਾ ਰਿਹਾ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ ਹੀ।
ਜੀ ਜੀ ਜੀ
ਸੋ ਅਸੀਂ ਤਾਂ ਬਜ਼ੁਰਗ ਹੈਗੇ ਆ, ਆਪਣੇ ਹੱਕ ਨਾਲ ਅਸੀਂ ਆਪਣੇ ਜ਼ੋਰ ਨਾਲ ਆਏ ਆ, ਪਰ ਉਹਨਾਂ ਨੂੰ ਬਾਹਰ ਡਿਟੇਨ ਕੀਤਾ ਜਾ ਰਿਹਾ।
ਹੂੰ ਹੂੰ
ਇਸੇ ਕਰਕੇ ਇੱਥੇ ਹੀ ਇਕੱਠ ਬਹੁਤ ਇਕੱਠ ਆ, ਪਰ ਉਨਾ ਨਹੀਂ ਹੋਇਆ ਜਿੰਨਾ ਹੋ ਜਾਣਾ ਚਾਹੀਦਾ ਹੈ।
ਜੀ ਜੀ ਹੂੰ ਬਿਲਕੁਲ, ਉਹ ਇਕੱਠ ਤਾਂ ਨਹੀਂ ਹੋਇਆ ਕਿਉਂਕਿ ਬਾਪੂ ਜੀ ਤੁਸੀਂ ਦੇਖ ਸਕਦੇ ਹੋ ਕਿ ਬੈਰੀਕੇਡਿੰਗ ਕੀਤੀ ਗਈ ਹੈ।
ਹਾਂ ਹਾਂ ਬਿਲਕੁਲ ਬਿਲਕੁਲ।
ਸੋ ਫਿਲਹਾਲ ਮਾਹੌਲ ਹੈ ਜਿਹੜਾ, ਸਥਿਤੀ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਇੱਥੇ ਵਿਦਿਆਰਥੀ ਮੌਜੂਦ ਨੇ ਤੇ ਧਰਨਾ ਪ੍ਰਦਰਸ਼ਨ ਲਗਾਤਾਰ ਕੇਂਦਰ ਸਰਕਾਰ ਦੇ ਵਿਰੁੱਧ ਕੀਤਾ ਜਾ ਰਿਹਾ ਹੈ, ਕਿਉਂਕਿ ਆਪਣੇ ਹੱਕਾਂ ਦੀ ਜਦੋਂ ਗੱਲ ਆ ਜਾਂਦੀ ਹੈ, ਪੰਜਾਬੀਆਂ ਦੇ ਹੱਕਾਂ ਦੀ ਜਦੋਂ ਗੱਲ ਆ ਜਾਂਦੀ ਹੈ, ਤਾਂ ਪੰਜਾਬੀਆਂ ਨੇ ਹੱਕਾਂ ਲਈ ਵੱਡੀਆਂ ਵੱਡੀਆਂ ਲੜਾਈਆਂ ਜਿਹੜੀਆਂ ਲੜੀਆਂ ਨੇ। ਸੋ ਪੰਜਾਬ ਯੂਨੀਵਰਸਿਟੀ ਦਾ ਫਿਰ ਵੀ ਪੰਜਾਬੀਆਂ ਦੀ ਹੈ। ਮਾਲਵਿੰਦਰ ਕੰਗ ਸਾਹਿਬ ਇੱਥੇ ਪਹੁੰਚ ਚੁੱਕੇ ਨੇ, ਜੋ ਕਿ ਇੱਕ ਸਮੇਂ ਪੰਜਾਬ ਯੂਨੀਵਰਸਿਟੀ ਦੇ ਆਗੂ ਵੀ ਰਹਿ ਚੁੱਕੇ ਨੇ, ਲੀਡ ਵੀ ਕਰ ਚੁੱਕੇ ਨੇ, ਇੱਥੋਂ ਸਟੱਡੀ ਵੀ ਕੀਤੀ ਹੈ ਉਹਨਾਂ ਨੇ। ਤੁਸੀਂ ਦੇਖ ਸਕਦੇ ਹੋ,
ਤੇ ਕੀ ਕਹਿੰਦੇ ਨਹੀਂ ਚਲੇਗੀ, ਨਹੀਂ ਚਲੇਗੀ।
ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਵੱਡੀ ਗਿਣਤੀ ਦੇ ਵਿੱਚ ਆਗੂ ਪਹੁੰਚ ਰਹੇ ਨੇ ਤੇ ਕਿਵੇਂ ਨਾਅਰੇਬਾਜ਼ੀ ਹੈ ਜਿਹੜੀ ਕੇਂਦਰ ਸਰਕਾਰ ਨੂੰ ਲੈ ਕੇ ਕੀਤੀ ਜਾ ਰਹੀ ਹੈ। ਇਹ ਦੇਖਦੇ ਹੋ ਕਿ ਕੇਂਦਰ ਦੀ ਤਾਨਾਸ਼ਾਹੀ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਲਗਾਤਾਰ ਮਾਰਿਆ ਜਾ ਰਿਹਾ। ਹੁਣ ਯੂਨੀਵਰਸਿਟੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ।
ਇਹ ਬਾਈ ਧੰਨਵਾਦ ਆ ਵਿਦਿਆਰਥੀਆਂ ਦਾ ਜਿਹੜੇ ਲੜਾਈ ਲੜ ਰਹੇ ਨੇ, ਕਿਉਂਕਿ ਇਹ ਲੜਾਈ ਸਾਡੀਆਂ ਸਰਕਾਰਾਂ ਨੂੰ, ਸਿਆਸਤਦਾਨਾਂ ਨੂੰ ਲੜਨੀ ਚਾਹੀਦੀ ਸੀ।
ਹੂੰ ਜੀ ਜੀ
ਜਿਹੜੇ ਐਮਪੀ ਐਮਐਲਏ ਬਣਾਏ ਨੇ ਉਹ ਅਸੀਂ ਫੋੜੇ ਤੇ ਲਾਉਣ ਨੂੰ ਨਹੀਂ ਬਣਾਏ, ਪਰ ਜੇ ਉਹ ਕਮਜ਼ੋਰ ਨਿਕਲੇ ਤਾਂ ਫਿਰ ਸ਼ਾਬਾਸ਼ੀ ਵਿਦਿਆਰਥੀ ਦੇ ਜਥੇ ਨੇ ਲੜਾਈ ਲੜੀ ਹੈ।
ਹੂੰ ਜੀ ਹੂੰ
ਇਹ ਵੱਡੀ ਲੜਾਈ ਆ ਔਰ ਇਹ ਸੁਚੇਤ ਰਹਿਣ ਦੀ ਲੋੜ ਹੈ। ਇਹ ਅੱਜ ਕਹਿ ਵੀ ਦਿੱਤਾ ਇਹਨਾਂ ਨੇ ਜੀ ਕਿ ਅਸੀਂ ਤਾਂ ਬਹਾਲ ਕਰਤੀ ਸੈਨੇਟ ਸਿੰਡੀਕੇਟ, ਪਰ ਸਵਾਲ ਤਾਂ ਤਰੀਕ ਦਾ ਖੜਾ, ਤੇ ਹੋ ਸਕਦਾ ਸ਼ਾਮ ਤੱਕ ਤਰੀਕ ਵੀ ਦੇ ਦੇਣ, ਪਰ ਤਰੀਕ ਇੱਥੇ ਨਹੀਂ, ਸਾਨੂੰ ਅਦਾਲਤ 'ਚ ਲਿਖ ਕੇ ਦਿਓ।
ਹੂੰ ਜੀ ਬਿਲਕੁਲ ਹੂੰ ਬਿਲਕੁਲ ਬਿਲਕੁਲ।
ਸੋ ਜਦੋਂ ਤੱਕ ਉਹ ਤਰੀਕ ਨਹੀਂ ਹੁੰਦੀ ਤਦ ਤੱਕ ਇਹ ਜੰਗ ਜਾਰੀ ਰਹੂਗੀ।
ਅੱਛਾ ਦੀਪਕ ਜੀ, ਅਲੱਗ-ਅਲੱਗ ਬੈਰੀਕੇਡਿੰਗ ਕੀਤੀ ਗਈ ਆ, ਬਾਰਡਰਾਂ ਤੇ ਰੋਕਿਆ ਜਾ ਰਿਹਾ, ਚੰਡੀਗੜ੍ਹ ਦੇ ਬਾਰਡਰ ਤੇ, ਚਾਹੇ ਹਰਿਆਣੇ ਤੋਂ ਪੰਜਾਬ ਤੋਂ ਜਿਹੜੇ ਲੋਕ ਆ ਰਹੇ ਸੀ ਉਹਨਾਂ ਨੂੰ ਉੱਥੇ ਰੋਕਿਆ ਜਾ ਰਿਹਾ, ਤਾਂ ਹੋਰ ਵੀ ਇਕੱਠ ਦੇਖਣ ਨੂੰ ਮਿਲ ਸਕਦਾ। ਕੀ ਕੀ ਡਰ ਗਈ ਕੇਂਦਰ ਸਰਕਾਰ?
ਨਹੀਂ ਨਹੀਂ ਡਰੀ ਕਦ ਨਹੀਂ, ਜੇ ਡਰੀ ਨਾ ਹੁੰਦੀ ਫਿਰ ਇਹ ਕਰਤੂਤਾਂ ਨਾ ਕਰਦੀ।
ਹੂੰ ਜੀ
ਜਿਹੜੇ ਹਮਲੇ ਨਾ ਸੂਬਿਆਂ ਦੇ ਉੱਤੇ ਉਹ ਡਰ ਚੋਂ ਨੇ, ਚਾਹੇ ਤੁਹਾਡੇ ਪਾਣੀਆਂ ਦੇ ਉੱਤੇ ਹਮਲਾ ਹੈ, ਚਾਹੇ ਤੁਹਾਡੀ ਬੋਲੀ ਤੇ ਹਮਲਾ ਹੈ, ਚਾਹੇ ਤੁਹਾਡੀ ਭਾਸ਼ਾ ਤੇ ਹਮਲਾ ਹੈ, ਚਾਹੇ ਤੁਹਾਡੇ ਵਿੱਦਿਅਕ ਅਦਾਰਿਆਂ ਤੇ ਹਮਲਾ ਹੈ, ਚਾਹੇ ਤੁਹਾਡੇ ਖਿੱਤਿਆਂ ਤੇ ਹਮਲਾ ਹੈ, ਚਾਹੇ ਤੁਹਾਡੇ ਖੇਤਾਂ ਤੇ ਹਮਲਾ ਹੈ।
ਹੂੰ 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 ਜੀ ਬਿਲਕੁਲ ਹੂੰ ਜੀ ਜੀ ਬਿਲਕੁਲ ਹੂੰ
ਇਹ ਹਮਲੇ ਡਰ ਚੋਂ ਨੇ, ਇਹਨਾਂ ਨੂੰ ਸੂਬਿਆਂ ਤੋਂ ਡਰ ਲੱਗਦਾ, ਇਸ ਲਈ ਕੇਂਦਰੀਕਰਨ ਕਰਨਾ ਚਾਹੁੰਦੇ ਨੇ ਕਿ ਕੁੱਲ ਕੰਟਰੋਲ ਸਾਡੇ ਕੋਲ ਰਵੇ।
ਜੀ ਹੂੰ
ਇਹਨਾਂ ਨੇ ਕੋਈ ਟਕਸਾਲ ਨਹੀਂ ਲਾਈ ਹੋਈ। ਪੰਜਾਬ ਦੀ ਯੂਨੀਵਰਸਿਟੀ ਜਿੰਨੇ ਵਿਦਿਆਰਥੀ ਪੜ੍ਹਦੇ ਨੇ ਉਹਨਾਂ ਦੀਆਂ ਫੀਸਾਂ ਨਾਲ ਇਹ ਯੂਨੀਵਰਸਿਟੀ ਚੱਲਦੀ ਹੈ, ਤੇ ਜੇ ਤੁਸੀਂ ਹੋਰ ਤਨਖਾਹਾਂ ਭੱਤੇ ਫੰਡ ਦਿੰਦੇ ਹੋ ਤਾਂ ਪੰਜਾਬ ਤੇ ਹੋਰਨਾਂ ਸੂਬਿਆਂ ਤੋਂ ਟੈਕਸ ਆਉਂਦਾ, ਤੁਹਾਡੀ ਟਕਸਾਲ ਨਹੀਂ ਕੋਈ ਲੱਗੀ ਹੋਈ ਕੇਂਦਰ ਦੀ।
ਬਿਲਕੁਲ ਜੀ ਬਿਲਕੁਲ।
ਸੋ ਇਸ ਲਈ ਸੂਬਿਆਂ ਦਾ ਕੰਟਰੋਲ ਆਪਣੇ ਹੱਥ 'ਚ ਲੈਣ ਦੀ ਕਵਾਇਦ 'ਚ ਨੇ, ਜਿਹੜਾ ਕਤਾ ਵੀ ਮਨਜ਼ੂਰ ਨਹੀਂ ਹੈ।
ਇੱਕ ਐਜੂਕੇਸ਼ਨ ਤੇ ਡਾਕਾ ਜੀ, ਨਾਲ ਦੀ ਨਾਲ ਪੰਜਾਬ ਦੇ ਪਾਣੀਆਂ ਤੇ ਬੀਬੀਐਮਬੀ ਤੇ ਕਿਵੇਂ ਆਪਣਾ ਇੱਕ ਅਧਿਕਾਰ ਹੈ ਕੇਂਦਰ ਵੱਲੋਂ ਜਤਾਇਆ ਜਾ ਰਿਹਾ, ਤੇ ਪੰਜਾਬ ਦੇ ਹੋਰ ਵੀ ਜਿਹੜੀਆਂ ਪਾਲਿਸੀਆਂ ਨੇ ਉਹ ਲਗਾਤਾਰ ਪੰਜਾਬ ਨੂੰ ਕੱਢਿਆ ਜਾ ਰਿਹਾ।
ਦੇਖੋ ਦੇਖੋ ਤੁਸੀਂ ਇਹ ਦੇਖੋ ਕਿ ਸਾਡਾ ਪੇਂਡੂ ਵਿਕਾਸ ਫੰਡ ਉਹ ਰੋਕ ਕੇ ਬੈਠੇ ਨੇ, ਜੀਐਸਟੀ ਸਮੇਂ ਸਿਰ ਨਹੀਂ ਦਿੰਦੇ, ਪੰਜਾਬ ਦਾ ਅੱਧਾ ਏਰੀਆ ਪੰਜਾਹ ਕਿਲੋਮੀਟਰ ਦੇ ਹਵਾਲੇ ਇਹਨਾਂ ਨੇ ਆਪਣੇ ਕੰਟਰੋਲ 'ਚ ਕਰ ਲਿਆ, ਤੇ ਹੁਣ ਇਹ ਸਾਡੀ ਯੂਨੀਵਰਸਿਟੀਆਂ ਨੂੰ ਪੈ ਨਿਕਲੇ ਨੇ।
ਹੂੰ ਜੀ ਜੀ ਹੂੰ
ਇਹਨਾਂ ਨੂੰ ਲੱਗਦਾ ਸੀ ਪੰਜਾਬ ਯੂਨੀਵਰਸਿਟੀ ਦੇ ਨਾਂ ਤੇ ਅਸੀਂ ਹਰਿਆਣਾ ਤੇ ਹਿਮਾਚਲ ਨੂੰ ਲੜਾ ਲਾਂਗੇ, ਉਲਟਾ ਇਕੱਠੇ ਹੋ ਗਏ।
ਜੀ ਬਿਲਕੁਲ
ਕਿਉਂਕਿ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦਾ ਸਵਾਲ ਇਹ ਹੈ ਕਿ ਅੱਜ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲੱਗਿਆ, ਜੇ ਇਹ ਨਾ ਬਚਾ ਹੋਈ ਤਾਂ ਕੱਲ੍ਹ ਨੂੰ ਪੰਜਾਬ ਬਚਾਓ ਮੋਰਚਾ ਲਾਉਣਾ ਪੈਣਾ, ਪੰਜਾਬ ਨੂੰ ਖਾਣ ਨੂੰ ਫਿਰਦੇ ਆ।
ਜੀ ਹੂੰ ਬਿਲਕੁਲ। ਧੰਨਵਾਦ ਦੀਪਕ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੱਖ-ਵੱਖ ਆਗੂ, ਵੱਡੇ ਸੀਨੀਅਰ ਪੱਤਰਕਾਰ ਵੀ ਪਹੁੰਚ ਰਹੇ ਨੇ। ਸੋ ਅਸੀਂ ਵਿਦਿਆਰਥੀਆਂ ਨਾਲ ਵੀ ਜਿਹੜੀ ਗੱਲ ਕਰਾਂਗੇ ਵੀ ਕਿਵੇਂ ਪੰਜਾਬ ਦੇ ਹੱਕਾਂ ਤੇ ਲਗਾਤਾਰ ਕੇਂਦਰ ਵੱਲੋਂ ਡਾਕਾ ਮਾਰਿਆ ਜਾ ਰਿਹਾ, ਪੰਜਾਬ ਦੀ ਐਜੂਕੇਸ਼ਨ ਪਾਲਿਸੀ ਨੂੰ ਲੈ ਕੇ, ਪੰਜਾਬ ਦੇ ਪਾਣੀਆਂ ਨੂੰ ਲੈ ਕੇ, ਤੇ ਪੰਜਾਬ ਨੂੰ ਕੇਂਦਰ ਕਿਵੇਂ ਹਰ ਪਾਲਿਸੀ ਦੇ ਵਿੱਚੋਂ ਅਲੱਗ ਥਲੱਗ ਕਰਦਾ ਨਜ਼ਰ ਆ ਰਿਹਾ। ਸੋ ਤੁਸੀਂ ਕਰੋਗੇ ਗੱਲ ਬਈ? ਸੋ ਅਸੀਂ ਗੱਲ ਕਰਾਂਗੇ ਵਿਦਿਆਰਥੀਆਂ ਨਾਲ। ਅੱਛਾ ਭਾਜੀ, ਕਿਵੇਂ ਦੇਖਦੇ ਹੋ ਅੱਜ ਜਿਵੇਂ ਕਿ ਬੈਰੀਕੇਡਿੰਗ ਕੀਤੀ ਗਈ ਹੈ, ਵਿਦਿਆਰਥੀਆਂ ਨੂੰ ਰੋਕਿਆ ਜਾ ਰਿਹਾ ਹੈ, ਕਿ ਕੇਂਦਰ ਦੀ ਤਾਨਾਸ਼ਾਹੀ ਹੈ ਜਾਂ ਫਿਰ ਕੇਂਦਰ ਡਰ ਗਈ?
ਦੇਖੋ, ਸਿੱਧਾ ਸਿੱਧਾ ਜੋ ਆਪਾਂ ਦ੍ਰਿਸ਼ ਦੇਖ ਰਹੇ ਹਾਂ ਅੱਜ, ਇਹ ਇੱਕ ਅਨਡਿਕਲੇਅਰਡ ਐਮਰਜੈਂਸੀ ਹੈ।
ਅੱਜ ਇਹ ਕਹਿੰਦੇ ਨੇ ਵੀ ਸਟੂਡੈਂਟਸ ਦਾ ਰਾਈਟ ਹੈ ਪ੍ਰੋਟੈਸਟ ਕਰਨਾ, ਉਹਨੂੰ ਇਹ ਪੇਸ਼ ਕਰਦੇ ਆ ਵੀ ਜਿਹੜੇ ਬਾਹਰੋਂ ਲੋਕ ਆਏ ਨੇ, ਆਊਟਸਾਈਡਰ ਨੇ।
ਜੀ। ਹੂੰ
ਇਹ ਯੂਨੀਵਰਸਿਟੀ ਨੇ ਸਾਡੇ ਤੇ ਸਮੇਂ-ਸਮੇਂ ਤੇ ਸਾਨੂੰ ਕਿਹਾ ਵੀ ਜਦੋਂ ਪਹਿਲਾਂ ਐਫੀਡੇਵਿਟ ਵਾਲਾ ਮੁੱਦਾ ਹੋਇਆ ਸੀ ਵੀ ਆਊਟਸਾਈਡਰ ਕੋਈ ਵੀ ਪ੍ਰੋਟੈਸਟ ਤੇ ਆਊਗਾ, ਸਟੂਡੈਂਟਸ ਦੀ ਜ਼ਿੰਮੇਵਾਰੀ ਹੋਊਗੀ।
ਹਾਂ ਜੀ, ਹਾਂ
ਤਾਂ ਅਸੀਂ ਇਹਨਾਂ ਤੋਂ ਅੱਜ ਪੁੱਛਦੇ ਵੀ ਆਊਟਸਾਈਡਰ ਹੁੰਦੇ ਕੌਣ ਨੇ?
ਜੀ,
ਆਊਟਸਾਈਡਰ ਦੀ ਸਾਨੂੰ ਪਰਿਭਾਸ਼ਾ ਦੱਸੋ।
ਹੂੰ
ਜਿਹੜੇ ਪੰਜਾਬੀ ਜਿਨ੍ਹਾਂ ਦੇ ਜਵਾਕ ਅੱਜ ਉਰੇ ਪੜ੍ਹ ਰਹੇ ਨੇ ਜਾਂ ਜਿਨ੍ਹਾਂ ਦੇ ਜਵਾਕ ਕੱਲ੍ਹ ਨੂੰ ਉਰੇ ਪੜ੍ਹਨਗੇ, ਅੱਜ ਉਹ ਯੂਨੀਵਰਸਿਟੀ ਦੇ ਹੱਕਾਂ ਦੀ ਗੱਲ ਕਰਨ ਆਏ ਨੇ।
ਜੀ, ਹੂੰ ਹੂੰ
ਜਿਹੜੀਆਂ ਟ੍ਰੇਡ ਯੂਨੀਅਨ ਆ, ਜਿਹੜੀਆਂ ਬਿਜਲੀ ਮਹਿਕਮੇ ਦੀ ਯੂਨੀਅਨ ਆ, ਜਿਹੜੀਆਂ ਹੋਰ ਆਪਣਾ ਸਰਕਾਰੀ ਜਿਹੜੀ ਬੱਸਾਂ ਦੀ ਯੂਨੀਅਨ ਆਈਆਂ ਨੇ, ਤਾਂ ਕੀ ਅੱਜ ਉਹ ਸਟੇਕ ਹੋਲਡਰ ਨਹੀਂ ਹੈਗੇ?
ਜੀ, ਹੂੰ
ਅੱਜ ਇਹ ਕਿਸ ਦਾਅਵੇ ਨਾਲ ਆਊਟਸਾਈਡਰ ਕਹਿ ਰਹੇ ਨੇ? ਹਰ ਕੋਈ ਬੰਦਾ ਟੈਕਸ ਦੇ ਰਿਹਾ, ਹਰ ਕੋਈ ਬੰਦਾ ਐਜੂਕੇਸ਼ਨ ਲਈ ਟੈਕਸ ਦੇ ਰਿਹਾ।
ਬਿਲਕੁਲ
ਕੀ ਅੱਜ ਉਹਨਾਂ ਦਾ ਯੂਨੀਵਰਸਿਟੀ ਦੇ ਵਿੱਚ ਗੱਲ ਰੱਖਣਾ ਉਹਨਾਂ ਉਹ ਆਊਟਸਾਈਡਰ ਨੇ ਅੱਜ?
ਜੀ, ਬਿਲਕੁਲ। ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਗੱਲ ਚੱਲ ਰਹੀ ਹੈ।
ਦੇਖੋ
ਤੁਹਾਨੂੰ ਲੱਗਦਾ ਵੀ ਕਿਵੇਂ ਪਹਿਲਾਂ ਸੈਨ ਇੱਕ ਨੋਟੀਫਿਕੇਸ਼ਨ ਵਿਵਾਦ ਤੋਂ ਵਾਪਸ ਲਿਆ ਗਿਆ, ਕਿ ਇਹ ਜਲਦੀ ਮੰਨ ਲਈ ਜਾਊਗੀ ਮੰਗ, ਅਤੇ ਸਾਨੂੰ ਮੰਗ ਉਹ ਕਿਸ ਲਿਖਤੀ ਰੂਪ 'ਚ ਚਾਹੀਦੀ ਹੈ, ਅਦਾਲਤ 'ਚ ਚਾਹੀਦੀ ਹੈ, ਕਿਵੇਂ ਆਪਾਂ, ਕਿਉਂਕਿ ਇਹ ਵਾਅਦੇ ਕਰਕੇ ਬੜੇ ਮੁੱਕਰਦੇ ਨੇ।
ਹੂੰ ਦੇਖੋ, ਅਸੀਂ ਦੇਖਦੇ ਹਾਂ ਪਹਿਲਾਂ ਇੱਕ ਨਵੰਬਰ ਨੂੰ ਜਿਹੜਾ ਪਹਿਲਾ ਨੋਟੀਫਿਕੇਸ਼ਨ ਆਉਂਦਾ, ਇੱਕ ਨਵੰਬਰ ਨੂੰ ਇਹ ਮੋਡੀਫਿਕੇਸ਼ਨ ਟੂ ਸੈਨੇਟ ਦੱਸਦੇ ਨੇ, ਜਿਹਦੇ ਵਿੱਚ ਇਕੱਤੀ ਮੈਂਬਰੀ ਨੋਮੀਨੇਟਡ ਬਾਡੀ ਦੀ ਗੱਲ ਕਰਦੇ ਨੇ।
ਜੀ ਜੀ
ਉਸ ਤੋਂ ਬਾਅਦ 'ਚ ਚਾਰ ਨਵੰਬਰ ਨੂੰ ਜਿਹੜਾ ਇੱਕ ਨੋਟੀਫਿਕੇਸ਼ਨ ਲਿਆਉਂਦੇ ਨੇ ਵੀ ਇਹ ਜਿਹੜੀ ਨੋਟੀਫਿਕੇਸ਼ਨ ਅਸੀਂ ਵਾਪਸ ਲੈਂਦੇ ਆ, ਪਰ ਨਾਲ ਦੀ ਨਾਲ ਇੱਕ ਹੋਰ ਨੋਟੀਫਿਕੇਸ਼ਨ ਲਿਆਉਂਦੇ ਨੇ ਜਿਹ 'ਚ ਸਿਰਫ ਇਹ ਗੱਲ ਕਰਦੇ ਨੇ ਵੀ ਜਿਹੜੀ ਅਸੀਂ ਪੰਜ ਨਵੰਬਰ ਤੋਂ ਲਾਗੂ ਕਰਨੀ ਸੀ ਨੋਟੀਫਿਕੇਸ਼ਨ, ਉਹਨੂੰ ਅਸੀਂ ਉਹਨੂੰ ਅਸੀਂ ਮੁਲਤਵੀ ਕਰਦੇ ਹਾਂ ਵੀ ਜਦੋਂ ਵੀ ਸੈਂਟਰ goverment ਚਾਹੂਗੀ ਉਦਣ ਅਸੀਂ ਇਹ ਵਾਪਸ ਲਵਾਂਗੇ।
ਜੀ ਜੀ
ਫਿਰ ਉਸ ਤੋਂ ਬਾਅਦ ਅੱਠ ਤਰੀਕ ਨੂੰ ਇਹ ਨੋਟੀਫਿਕੇਸ਼ਨ ਲਿਆਉਂਦੇ ਨੇ ਵੀ ਕੋਈ ਵੀ ਮੋਡੀਫਿਕੇਸ਼ਨ ਨਹੀਂ ਹੋਊਗੀ। ਤਾਂ ਅਸੀਂ ਦੇਖ ਰਹੇ ਹਾਂ ਵੀ ਮਿਸ ਇਨਫੋਰਮੇਸ਼ਨ ਕੈਂਪੇਨ ਜਿਹੜਾ ਸਾਡੇ ਮੋਰਚੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਲਗਾਤਾਰ ਕਰ ਰਹੇ ਨੇ।
ਹਾਂ ਜੀ ਜੀ
ਤੇ ਅੱਜ ਜਿਹੜਾ ਮੋਰਚੇ ਦੇ ਤੁਸੀਂ ਦੇਖ ਰਹੇ ਹੋ ਵੀ ਮੋਰਚੇ ਦੇ ਵਿੱਚ ਇੱਕ ਗੱਲ ਹੋ ਰਹੀ ਵੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਤਾਂ ਅਸੀਂ ਕਹਿੰਦੇ ਵੀ ਅੱਜ ਜਿਹੜਾ ਹਮਲਾ ਹੈ ਉਹ ਜ਼ਿਆਦਾ ਵੱਡਾ ਪੰਜਾਬ ਤੇ ਨਹੀਂ ਹੈਗਾ, ਉਹ ਪੂਰੀ ਦੇਸ਼ ਦੁਨੀਆ ਤੇ ਹਮਲਾ ਹੈ, ਡੈਮੋਕ੍ਰੇਸੀ ਤੇ ਵੱਡਾ ਹਮਲਾ ਹੈ।
ਹੂੰ ਜੀ, ਪੂਰੇ ਦੇਸ਼ ਦੁਨੀਆ ਤੇ, ਖਾਸ ਕਰਕੇ ਐਜੂਕੇਸ਼ਨ ਤੇ।
ਜਦੋਂ ਅਸੀਂ ਦੋ ਹਜ਼ਾਰ ਸਤਾਰਾਂ ਦੇ ਜਿਹੜੇ ਜਦੋਂ ਆਪਾਂ ਇਲੈਕਸ਼ਨ ਦੇਖਦੇ ਹਾਂ, ਉਦੋਂ ਬੀਜੇਪੀ ਆਰਐਸਐਸ ਦਾ ਜਿਹੜਾ ਮਤਲਬ ਭਾਗੀਦਾਰੀ ਸੀਗੀ ਇਲੈਕਸ਼ਨਸ ਦੇ ਵਿੱਚ, ਉਹ ਸੱਤ ਅੱਠ ਪਰਸੈਂਟ ਸੀਗੀ।
ਜੀ ਹੂੰ ਜੀ
ਮੁੜ ਕੇ ਜਦੋਂ ਆਪਾਂ ਇੱਕੀ ਵਾਲੇ ਇਲੈਕਸ਼ਨ ਦੇਖਦੇ ਹਾਂ, ਇੱਕੀ ਵਾਲੇ ਇਲੈਕਸ਼ਨਸ ਦੇ ਵਿੱਚ ਉਹਨਾਂ ਦੀ ਭਾਗੀਦਾਰੀ ਵੱਧ ਕੇ ਉਹ ਅਠਾਰਾਂ ਤੋਂ ਉੱਪਰ, ਅਠਾਰਾਂ ਪਰਸੈਂਟ ਤੋਂ ਉੱਪਰ ਚੱਲ ਜਾਂਦੀ ਹੈ।
ਜੀ ਜੀ
ਤਾਂ ਅੱਜ ਸਾਨੂੰ ਇਹ ਦੇਖਣ ਦੀ ਲੋੜ ਹੈ ਵੀ ਜੇ ਅਸੀਂ ਅੱਜ ਹਰਿਆਣਾ, ਹਿਮਾਚਲ, ਰਾਜਸਥਾਨ, ਜੰਮੂ, ਮਨੀਪੁਰ ਦੇ ਵੀ ਸਟੂਡੈਂਟ ਉਰੇ ਆ ਰਹੇ ਨੇ, ਯੂਨੀਵਰਸਿਟੀ ਦਾ ਕਨਸੈਪਟ ਕੀ ਹੈ, ਯੂਨੀਵਰਸਿਟੀ ਕਹਿੰਦੀ ਕੀ ਹੈ? ਯੂਨੀਵਰਸਿਟੀ ਹੁੰਦੀ ਵਿਸ਼ਵ ਵਿਦਿਆਲਿਆ, ਤੇ ਜੇ ਵਿਸ਼ਵ ਭਰ ਦੇ ਲੋਕ ਉਰੇ ਨਹੀਂ ਆਉਣਗੇ ਤਾਂ ਸਾਡੀ ਸੱਭਿਅਤਾਵਾਂ ਆਪਸ ਦੇ ਵਿੱਚ ਜਦੋਂ ਰੂਬਰੂ ਨਹੀਂ ਹੋਣਗੀਆਂ ਤਾਂ ਉਹ ਸਾਡੇ ਵਿਕਾਸ ਦੇ ਵਿੱਚ ਵੀ ਇੱਕ ਵਿਘਨ ਪਊਗਾ।
ਬਿਲਕੁਲ ਬਿਲਕੁਲ
ਤਾਂ ਅੱਜ ਅਸੀਂ ਇਹ ਨਾਅਰੇ ਦੇ ਬਜਾਏ ਇੱਕ ਹੋਰ ਨਾਅਰਾ ਦਈਏ ਵੀ ਪੰਜਾਬ ਯੂਨੀਵਰਸਿਟੀ ਵਿਸ਼ਵ ਦੀ, ਤੇ ਉਹਦੇ ਵਿੱਚ ਪੰਜਾਬ ਦਾ ਦਾਅਵਾ ਕਿੱਦਾਂ ਹੋਰ ਠੋਸ ਕਰਨਾ।
ਹੂੰ
ਦੇਖੋ, ਅੱਜ ਜੇ ਮੰਨ ਲਓ ਅਸੀਂ ਸਟੇਟ ਯੂਨੀਵਰਸਿਟੀ ਇਹਨੂੰ ਲੈ ਵੀ ਜਾਂਦੇ ਹਾਂ, ਅੱਜ ਇਹਨੂੰ ਸਟੇਟ ਯੂਨੀਵਰਸਿਟੀ ਵੀ ਕਰਾ ਲਾਂਗੇ, ਸਾਨੂੰ ਆਪਣੀ ਸ਼ਮਤਾ ਤੇ ਕੋਈ ਸ਼ੱਕ ਨਹੀਂ, ਸਾਨੂੰ ਸਾਡੀ ਕਪੈਸਿਟੀ ਤੇ ਕੋਈ ਸ਼ੱਕ ਨਹੀਂ, ਪਰ ਸਟੇਟ ਦੇ ਵਿੱਚ ਜਿਹੜੀ ਭਾਜਪਾ ਆਰਐਸਐਸ ਦਾ ਜਿਹੜਾ ਸਟੇਕ ਵੱਧਦਾ ਜਾ ਰਿਹਾ ਹੈ, ਕੀ ਅਸੀਂ ਕੱਲ੍ਹ ਨੂੰ ਸਟੇਟ ਦੇ ਵਿੱਚ ਐਡਾ ਹੀ ਵਿਸ਼ਾਲ ਮਤਲਬ ਰੋਸ ਪ੍ਰਗਟਾ ਪਾਵਾਂਗੇ?
ਬਿਲਕੁਲ ਬਿਲਕੁਲ
ਕੀ ਅੱਜ ਅਸੀਂ ਜਿਹੜੀ ਰੈਡੀਕਲਾਈਜੇਸ਼ਨ ਹੋ ਰਹੀ ਹੈ ਉਹਦਾ ਵੀ ਇੰਨਾ ਡਟ ਕੇ ਵਿਰੋਧ ਕਰ ਪਾਵਾਂਗੇ? ਜੇ ਅੱਜ ਅਸੀਂ ਇਹਨੂੰ ਸਟੇਟ ਯੂਨੀਵਰਸਿਟੀ ਕਰਾ ਲਈ, ਦੋ ਹਜ਼ਾਰ ਸਤਾਈ ਦੇ ਵਿੱਚ ਜੇ ਉਧਰ ਆ ਗਈ ਸਰਕਾਰ ਬੀਜੇਪੀ ਆਰਐਸਐਸ ਦੀ, ਫੇਰ ਅਸੀਂ ਕਿਹਨੂੰ
ਬਿਲਕੁਲ ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਵਿਦਿਆਰਥੀ ਜਿਹੜੇ ਰੋਸ ਪ੍ਰਦਰਸ਼ਨ ਕਰ ਰਹੇ ਨੇ ਤੇ ਆਪਣੇ ਹੱਕਾਂ ਦੀ, ਕਿਹਾ ਜਾ ਰਿਹਾ ਕਿ ਪੰਜਾਬ ਦੀ ਨਹੀਂ, ਚਾਹੇ ਇਹਨੂੰ ਵਿਸ਼ਵ ਦੀ ਬਣਾ ਲਓ, ਪਰ ਜਿਹੜੀ ਇੱਕ ਇੱਕ ਅਧਿਕਾਰ ਇੱਕ ਧਿਰ ਵੱਲੋਂ ਇੱਥੇ ਜਮਾਇਆ ਜਾ ਰਿਹਾ ਹੈ, ਉਹ ਬਿਲਕੁਲ ਨਾਮਨਜ਼ੂਰ ਹੈ ਤੇ ਇਹ ਕਦੇ ਹੋਣ ਨਹੀਂ ਦੇਵਾਂਗੇ, ਇਹ ਵਿਦਿਆਰਥੀਆਂ ਦਾ ਕਹਿਣਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਵੱਡਾ ਇਕੱਠ ਹੈ ਜਿਹੜਾ ਪੰਜਾਬ ਦੇ ਵੱਖ-ਵੱਖ ਇੱਥੇ ਸ਼ਹਿਰਾਂ ਤੋਂ, ਜਿਹੜਾ ਇਲਾਕਿਆਂ ਤੋਂ ਪਹੁੰਚ ਰਿਹਾ, ਕਿਉਂਕਿ ਬੈਰੀਕੇਡਿੰਗ ਵੀ ਕੀਤੀ ਗਈ ਸੀ ਪੰਜਾਬ ਦੇ ਵਿੱਚ, ਵੱਖ-ਵੱਖ ਚੰਡੀਗੜ੍ਹ ਦੇ ਬਾਰਡਰ ਤੇ ਬੈਰੀਕੇਡਿੰਗ ਕੀਤੀ ਗਈ ਹੈ ਤਾਂ ਜੋ ਲੋਕ ਇੱਥੇ ਨਾ ਪਹੁੰਚ ਸਕਣ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ ਤੇ ਵਿਦਿਆਰਥੀਆਂ ਦਾ ਸਾਥ ਦੇ ਰਹੇ ਨੇ।
ਮੈਨੂੰ ਕਵਰ ਕਰੋਗੇ? ਮੈਂ ਇਹਦੇ ਬਾਰੇ ਕੁਝ ਕਹਿਣਾ ਚਾਹੁੰਦਾ ਹਾਂ।
ਕਹੋ ਜੀ।
ਨਹੀਂ ਨਹੀਂ, ਇੱਥੇ ਕਹੂੰਗਾ।
ਹਾਂ, ਕੀ ਕਹਿਣਾ ਚਾਹੁੰਦੇ ਹੋ ਆਪ ਜੀ?
ਬੇਟਾ, ਇਹ ਜਿਹੜਾ ਖਾਕੀ ਨਿੱਕਰ ਕਿਹਾ ਜਾਏ, ਇਹਨੂੰ ਖਾਕੀ ਕਛਹਿਰਾ ਨਾ ਕਿਹਾ ਜਾਏ, ਕਿਉਂਕਿ ਕਛਹਿਰਾ ਬਹੁਤ ਹੀ ਮਾਨ ਸਤਿਕਾਰ ਆ ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਹੈ, ਪੰਜ ਕਕਾਰਾਂ ਚੋਂ ਇੱਕ ਹੈਗਾ। ਤੇ ਇਹਨੂੰ ਖਾਕੀ ਕਛਹਿਰਾ ਨਾ ਕਹਿ ਕੇ ਇਹਨੂੰ ਖਾਕੀ ਨਿੱਕਰ ਜਾਂ ਖਾਕੀ ਕੱਛੀ ਕਿਹਾ ਜਾਏ।
ਪਰ ਉੱਥੇ
ਬੇਨਤੀ ਹੈ ਮੈਨੂੰ ਸਾਰਿਆਂ ਨੂੰ, ਸਟੂਡੈਂਟਸ ਨੂੰ ਵੀ ਔਰ ਵਨ ਐਂਡ ਆਲ ਨੂੰ, ਕਿ ਇਹਨੂੰ ਇੰਸਟੈਡ ਆਫ ਖਾਕੀ ਕਛਹਿਰਾ ਖਾਕੀ ਕੱਛੀ ਕਿਹਾ ਜਾਏ ਜਾਂ ਖਾਕੀ ਨਿੱਕਰ ਕਿਹਾ ਜਾਏ।
ਠੀਕ ਹੈ, ਠੀਕ ਹੈ।
ਵਾਹਿਗੁਰੂ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਮੰਗਾਂ ਨੇ ਤਾਂ, ਪਰ ਪੰਜਾਬ ਦੇ ਵਿੱਚ ਇੱਕੋ ਇਸ ਵੇਲੇ ਦੀ ਜਿਹੜੀ ਮੰਗ ਹੈ ਉਹ ਉੱਠ ਰਹੀ ਹੈ ਕਿ ਸਾਨੂੰ ਪੰਜਾਬ ਦੇ ਵਿਦਿਆਰਥੀਆਂ ਨੂੰ ਆਪਣੇ ਹੱਕ ਚਾਹੀਦੇ ਨੇ। ਸੋ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਇੱਥੇ ਜਿਹੜੇ ਵਿਦਿਆਰਥੀ ਸਮੂਹਾਂ ਦੇ ਸੰਗਠਨ ਦੇ ਲੋਕ ਨੇ, ਉਹ ਲਗਾਤਾਰ ਪੰਜਾਬੀ ਵਿਦਿਆਰਥੀਆਂ ਦੇ ਹੱਕਾਂ ਲਈ ਪਹੁੰਚ ਰਹੇ ਨੇ, ਕਿਉਂਕਿ ਗੱਲ ਪੰਜਾਬੀਆਂ ਦੀ ਕਰਾਂਗੇ, ਗੱਲ ਪੰਜਾਬ ਦੀ ਕਰਾਂਗੇ। ਲਗਾਤਾਰ ਪੰਜਾਬ ਦੇ ਹੱਕਾਂ ਤੇ ਕੇਂਦਰ ਵੱਲੋਂ ਜਿਵੇਂ ਦਾ ਡਾਕਾ ਮਾਰਿਆ ਜਾ ਰਿਹਾ ਹੈ, ਉਸ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ, ਵੱਖ-ਵੱਖ ਕਾਲਜਾਂ ਤੋਂ, ਵੱਖ-ਵੱਖ ਪਿੰਡਾਂ ਤੋਂ ਲੋਕ ਇੱਥੇ ਬਚ ਕੇ ਪਹੁੰਚ ਰਹੇ ਨੇ। ਜੇ ਮੈਂ ਕਹਾਂ ਕਿ ਬਚ ਕੇ ਕਿਉਂ ਪਹੁੰਚ ਰਹੇ ਨੇ, ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਨਾਕੇਬੰਦੀ ਕੀਤੀ ਹੋਈ ਹੈ, ਬੈਰੀਕੇਡਿੰਗ ਕੀਤੀ ਹੋਈ ਹੈ, ਬਾਰਾਂ ਚੈੱਕ ਪੁਆਇੰਟ ਬਣਾਏ ਹੋਏ ਨੇ, ਕਿਉਂਕਿ ਕੇਂਦਰ ਦੀ ਤਾਨਾਸ਼ਾਹੀ ਹੈ। ਪਰ ਫਿਰ ਵੀ ਇੱਥੇ ਜਿਹੜੇ ਵਿਦਿਆਰਥੀ ਨੇ ਲਗਾਤਾਰ ਪਹੁੰਚ ਰਹੇ ਨੇ। ਸਾਡੇ ਵਿੱਚ ਨੇ ਪਿੰਡ ਮਕੋਟ ਸਾਹਿਬ ਦੇ ਅੰਮ੍ਰਿਤ ਵਿਰਕ ਅਤੇ ਪਿੰਡ ਥੇੜੀ ਦੇ ਸਰਪੰਚ, ਜੋ ਕਿ ਹਾਲ ਬਿਆਨ ਕਰਨਗੇ ਕਿ ਕਿਵੇਂ ਪੁਲਿਸ ਤੋਂ ਬਚ ਕੇ ਇੱਥੇ ਪਹੁੰਚੇ ਨੇ। ਭਾਜੀ, ਕਿਵੇਂ ਦਾ ਮਾਹੌਲ ਹੈ ਤੇ ਕਿਵੇਂ ਪਹੁੰਚੇ ਹੋ ਬਚ ਕੇ ਪੁਲਿਸ ਤੋਂ?
ਮੈਂ ਕਹਿੰਦਾ ਜੀ ਬੜਾ ਅਸੀਂ ਅ, ਤੋੜ ਕੇ ਬੈਰੀਕੇਡ ਤੋੜ ਕੇ ਆਏ ਆ।
ਜੀ
ਸਾਨੂੰ ਕਈ ਜਗ੍ਹਾ ਤੇ ਰੋਕਿਆ ਗਿਆ ਸੀ, ਫਿਰ ਅਸੀਂ ਨਾਲ ਨੌਜਵਾਨਾਂ ਦੇ ਸਾਥ ਨਾਲ ਚੱਕਤਾ ਸਾਰਾ ਕੁਝ।
ਜੀ
ਇਸ ਕਰਕੇ ਅਸੀਂ ਮੌ- ਮੌਕੇ ਤੇ ਜਿੱਥੇ ਧਰਨਾ ਲੱਗਾ ਹੈ, ਉੱਥੇ ਪਹੁੰਚ ਗਏ।
ਸੋ ਬੈਰੀ ਤੋੜ ਕੇ ਆਏ ਨੇ, ਬੈਰੀਕੇਡਿੰਗ ਤੋੜ ਕੇ ਆਏ ਨੇ। ਸੋ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਬਿਆਨੀ ਹੈ। ਅੱਛਾ ਅੰਮ੍ਰਿਤ, ਕਿਵੇਂ ਦੇਖਦੇ ਹੋ ਯਾਰ, ਪੰਜਾਬ ਦੇ ਹੱਕਾਂ ਤੇ ਲਗਾਤਾਰ ਡਾਕਾ ਮਾਰਿਆ ਜਾ ਰਿਹਾ ਹੈ?
ਵੇਖੋ, ਪੰਜਾਬ ਦੇ ਕਦੇ ਆਪਾਂ ਨੂੰ ਪਤਾ ਹੈ ਲਗਾਤਾਰ ਹੀ ਜੋ ਡਾਕਾ ਮਾਰਿਆ ਜਾ ਰਿਹਾ ਹੈ। ਪਹਿਲਾਂ ਜੇ ਆਪਾਂ ਗੱਲ ਕਰ ਲਈਏ ਤਾਂ ਖੇਤੀ ਕਾਨੂੰਨ ਲੈ ਕੇ ਆਈ ਸੈਂਟਰ ਸਰਕਾਰ, ਪਹਿਲਾਂ ਆਪਣੀ ਖੇਤੀ ਤੇ, ਫਿਰ ਪਾਣੀਆਂ ਤੇ ਬੀਐਮਬੀਬੀ ਜੋ ਆਪਣੇ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਜਦੋਂ ਇਹਨਾਂ ਦਾ ਉੱਥੇ ਵੱਸ ਨਹੀਂ ਚੱਲਿਆ ਤਾਂ ਪੰਜਾਬ ਯੂਨੀਵਰਸਿਟੀ ਤੇ। ਪੰਜਾਬ ਯੂਨੀਵਰਸਿਟੀ ਵੇਖੋ ਕਿੱਡਾ ਮੰਦਭਾਗਾ ਹੈ। ਇਹ ਆਪਣੇ ਪੰਜਾਬ ਦੀ ਆਨ ਸ਼ਾਨ, ਆਪਣਾ ਨਾਮ ਹੈ ਇੱਕ। ਇਹਨਾਂ ਨੂੰ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਪੰਜਾਬ ਨਾਮ ਹੈ ਨਾ, ਸੈਂਟਰ ਸਰਕਾਰ ਨੂੰ ਉਹੀ ਚੁੱਭਦਾ ਹੈ ਵੀ ਇਹ ਜਿਹੜਾ ਪੰਜਾਬ ਅੱਗੋਂ ਪੰਜਾਬ ਹਟਾਇਆ ਜਾਵੇ।
ਅਸੀਂ ਇੱਥੇ ਅੱਜ ਪਹੁੰਚੇ ਹਾਂ। ਪੁਲਿਸ ਨੇ, ਚੰਡੀਗੜ੍ਹ ਪੁਲਿਸ ਨੇ ਬਹੁਤ ਬੈਰੀਕੇਡਿੰਗ ਕੀਤੀ ਹੋਈ ਹੈ। ਅਸੀਂ ਨੌਜਵਾਨਾਂ ਦੇ ਸਾਥ ਨਾਲ ਮਸਾਂ ਇੱਥੇ ਅੰਦਰ ਐਂਟਰ ਹੋਏ ਹਾਂ। ਲੰਗਰ ਵਾਲੀਆਂ ਗੱਡੀਆਂ ਵੀ ਨਹੀਂ ਐਂਟਰ ਹੋਣ ਦਿੱਤੀਆਂ ਜਾ ਰਹੀਆਂ, ਗੇਟ ਤੇ ਰੋਕ ਦਿੱਤੀਆਂ ਗਈਆਂ, ਉੱਥੋਂ ਵੀ ਨੌਜਵਾਨਾਂ ਨੇ ਪਾਸ ਕਰਵਾਈਆਂ ਨੇ ਗੱਡੀਆਂ। ਅਸੀਂ ਅੱਜ ਮਕੋਟ ਸਾਹਿਬ ਤੋਂ ਇੱਥੇ ਪਹੁੰਚੇ ਹਾਂ ਅਤੇ ਸਾਰੀ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ, ਇੱਕ ਆਪਣੇ ਕੋਲ ਪੰਜਾਬ ਯੂਨੀਵਰਸਿਟੀ ਹੈ, ਪਲੇਟਫਾਰਮ ਇਹੋ ਜਿਹਾ ਹੈ ਜਿੱਥੋਂ ਦੇਸ਼ ਨੂੰ ਸਾਂਭਣ ਲਈ ਆਪਣੇ ਪੰਜਾਬ ਦੇ ਵੱਡੇ ਵੱਡੇ ਲੀਡਰ ਅਤੇ ਆਈਏਪੀ ਅਫਸਰ ਇੱਥੋਂ ਨਿਕਲਦੇ ਹਨ।
ਜੀ।
ਜੇ ਆਪਣੇ ਤੋਂ ਇਹ ਵੀ ਖੁੱਸ ਗਈ ਤਾਂ ਆਪਣੀ ਜੋ ਨੌਜਵਾਨੀ ਹੈ ਇਹਨਾਂ ਨੇ ਖਤਮ ਕਰ ਦੇਣੀ, ਆਪਾਂ ਨੂੰ ਇੱਥੇ ਐਡਮਿਸ਼ਨ ਤੱਕ ਨਹੀਂ ਮਿਲਣਾ ਹੈ।
ਅੱਛਾ ਅਮਰਤ, ਲਗਾਤਾਰ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਵਿੱਚ ਵੱਡੇ ਬਦਲਾਅ ਕੀਤੇ ਜਾ ਰਹੇ ਨੇ ਕੇਂਦਰ ਸਰਕਾਰ ਵੱਲੋਂ, ਤੇ ਪੰਜਾਬ ਵਰਗੀਆਂ ਯੂਨੀਵਰਸਿਟੀਆਂ ਦੇ ਵਿੱਚ, ਪੰਜਾਬ ਚੰਡੀਗੜ੍ਹ ਯੂਨੀਵਰਸਿਟੀ ਜਾਂ ਕਿਸੇ ਵੀ ਕਾਲਜ ਦੇ ਵਿੱਚ ਹਨਾ, ਆਪਣਾ ਇੱਕ ਅਧਿਕਾਰ ਜਿਹੜਾ ਲਾਗੂ ਕੀਤਾ ਜਾ ਰਿਹਾ, ਕਿ ਕਿਵੇਂ ਆਰਐਸਐਸ ਦੀ ਇੱਕ ਪਾਲਿਸੀ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਲਾਗੂ ਕੀਤਾ ਜਾ ਰਿਹਾ, ਉਹਨਾਂ ਦੇ ਪ੍ਰਧਾਨ, ਉਹਨਾਂ ਦੀ ਏਬੀਵੀਪੀ, ਕਿਵੇਂ ਦੇਖਦੇ ਹੋ ਤੁਸੀਂ ਕਿ ਹੁਣ ਕਬਜ਼ਾ ਕਰਨ ਦੀ ਤਿਆਰੀ ਹੈ?
ਹਾਂਜੀ, ਵੇਖੋ, ਇਹ ਜੋ ਖਾਕੀ ਨਿੱਕਰਾਂ ਵਾਲੇ ਨੇ, ਸਾਰੀ ਉਹਨਾਂ ਦੀ ਪਾਲਿਸੀ ਹੈ ਕਿ ਆਪਾਂ ਇੱਥੋਂ ਜਿਹੜੇ ਪੰਜਾਬ ਦੇ ਨੌਜਵਾਨ ਇੱਥੇ ਚੋਣਾਂ ਲੜਦੇ ਨੇ, ਇਹਨਾਂ ਨੇ ਵੇਖੋ ਪਹਿਲਾਂ ਤਾਂ ਸਾਲ ਹੋ ਗਿਆ ਸੈਨੇਟ ਦੀ ਜੋ ਨੋਮੀਨੇਸ਼ਨ, ਜੋ ਇਲੈਕਸ਼ਨ ਉਹ ਹੀ ਨਹੀਂ ਕਰਵਾਇਆ।
ਹੂੰ ਹੂੰ ਹੂੰ
ਉਹ ਕਰਵਾਉਣ ਦੇ ਬਾਵਜੂਦ ਸਤਾਈ ਤਰੀਕ ਨੂੰ ਨੋਟੀਫਿਕੇਸ਼ਨ ਕੱਢਤਾ ਕਿ ਸੈਂਟਰ ਜੋ ਇਕਾਨਵੇਂ ਮੈਂਬਰੀ ਸੈਨੇਟ ਸੀ ਉਹਨੂੰ ਇਕੱਤੀ ਮੈਂਬਰ ਕਰ ਦਈਏ। ਵੇਖੋ ਕਿੱਡੀ ਗਿਰੀ ਹੋਈ ਹਰਕਤ ਸਰਕਾਰ ਨੇ, ਜੋ ਸੈਂਟਰ ਸਰਕਾਰ ਨੇ।
ਕਹਿ ਰਹੇ ਨੇ ਵੀ ਉਹ ਹੁਣ ਸੈਂਟਰ ਦਾ ਵੀ ਆ ਗਿਆ ਵੀ ਅਸੀਂ ਸੀਟਾਂ ਨਹੀਂ ਘਟਾਈਆਂ, ਉਨੀਆਂ ਹੀ ਰਹਿਣਗੀਆਂ, ਪਰ ਕੀ ਕਿਵੇਂ ਲਿਖਤੀ ਰੂਪ ਚ ਦਿਓਗੇ, ਅਦਾਲਤ ਚ ਦਿਓਗੇ, ਕਿਵੇਂ?
ਵੇਖੋ, ਜਦੋਂ ਤੱਕ ਜਦੋਂ ਤੱਕ ਇਹ ਲਿਖਤੀ ਰੂਪ 'ਚ ਨਹੀਂ ਹੁੰਦਾ ਤੇ ਚੋਣਾਂ ਕਹਿਣ ਨਾਲ ਕੁਝ ਨਹੀਂ ਹੁੰਦਾ।
ਹਾਂ
ਇਹਨਾਂ ਨੇ ਨੋਟੀਫਿਕੇਸ਼ਨ ਕਹਿਤਾ ਸੀ ਰੱਦ ਕਰਤਾ ਜੀ, ਬਟ ਜੋ ਚੋਣਾਂ ਨੇ ਉਹ ਤਾਂ ਉੱਥੇ ਦੀ ਉੱਥੇ ਖੜੀਆਂ ਨਾ।
ਹੂੰ
ਸੈਨੇਟ ਹੈ ਜੋ ਇੱਕ ਸਾਲ ਤੋਂ ਨਹੀਂ ਬਣੀ।
ਹੂੰ
ਸੋ ਜੋ ਜਦੋਂ ਤੱਕ ਇਹ ਸੈਂਟਰ ਸਰਕਾਰ ਆਪਦਾ ਨੋਟੀਫਿਕੇਸ਼ਨ ਲਿਖਤੀ ਦੇ ਵਿੱਚ ਨਹੀਂ ਰੱਦ ਕਰਦੀ, ਚੋਣਾਂ ਚੋਣਾਂ ਦੀ ਡੇਟ ਨਹੀਂ ਦਿੰਦੀ, ਉਦੋਂ ਤੱਕ ਇਹ ਧਰਨਾ ਮੋਰਚਾ ਹੈ ਜੋ ਸਾਡੇ ਸੱਥ ਆਰਗੇਨਾਈਜੇਸ਼ਨ ਵੱਲੋਂ, ਜੋ ਸਟੂਡੈਂਟ ਵੱਲੋਂ ਇੱਥੇ ਰੱਖਿਆ ਗਿਆ, ਇਹ ਚੱਲੇਗਾ ਤੇ ਅਸੀਂ ਪੂਰਨ ਤੌਰ ਤੇ ਸਾਥ ਦਿਆਂਗੇ।
ਉਦੋਂ ਤੱਕ ਉੱਠਾਂਗੇ ਨਹੀਂ।
ਥੇੜੀ ਤੋਂ ਸਰਪੰਚ ਨੇ, ਅਸੀਂ ਪੰਚਾਇਤ 'ਚ ਮਤਾ ਪਾ ਕੇ ਵੀ ਦਿਆਂਗੇ ਕਿ ਸੈਨੇਟ ਹੈ ਜੋ ਬਹਾਲ ਹੋਣੀ ਚਾਹੀਦੀ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਅਲੱਗ-ਅਲੱਗ ਪਿੰਡਾਂ ਤੋਂ ਇੱਥੇ ਜਿਹੜੇ ਸਰਪੰਚ ਨੇ, ਮੈਂਬਰ ਨੇ, ਉਹ ਪਹੁੰਚ ਰਹੇ ਨੇ, ਕਿਉਂਕਿ ਇੱਥੇ ਗੱਲ ਪੰਜਾਬ ਦੇ ਹੱਕਾਂ ਦੀ ਹੈ, ਪੰਜਾਬ ਦੀ ਐਜੂਕੇਸ਼ਨ ਦੀ ਹੈ, ਪੰਜਾਬ ਦੇ ਪਾਣੀਆਂ ਦੀ ਹੈ। ਜੇ ਅੱਜ ਸਾਡੀ ਐਜੂਕੇਸ਼ਨ ਤੇ ਡਾਕਾ ਮਾਰਿਆ ਜਾਵੇਗਾ ਤਾਂ ਐਜੂਕੇਸ਼ਨ ਨੂੰ ਹੀ ਕਬਜ਼ੇ ਦੇ ਵਿੱਚ ਕੀਤਾ ਜਾਵੇਗਾ। ਸੋ ਐਜੂਕੇਸ਼ਨ ਹੀ ਸਭ ਤੋਂ ਵੱਡੀ ਪਾਵਰ ਹੁੰਦੀ ਹੈ, ਤਾਂ ਸਮਝ ਲਓ ਵੀ ਸਾਰੇ ਪੰਜਾਬ ਦੇ ਹੱਕਾਂ ਉੱਤੇ ਹੀ ਡਾਕਾ ਵੱਜ ਗਿਆ। ਸੋ ਇਸ ਨੂੰ ਲੈ ਕੇ ਹੁਣ ਕੇਂਦਰ ਸਰਕਾਰ ਦੇ ਵਿਰੁੱਧ ਲੋਕਾਂ ਦੀ ਆਵਾਜ਼ ਜਾਰੀ ਹੈ, ਵਿਦਿਆਰਥੀਆਂ ਦੀ ਆਵਾਜ਼ ਜਾਰੀ ਹੈ ਤੇ ਜਾਰੀ ਰਹੇਗੀ ਜਦੋਂ ਤੱਕ ਇਹ ਜਿਹੜੀਆਂ ਸੈਨੇਟ ਦੀਆਂ ਚੋਣਾਂ ਨੇ ਉਹ ਲਾਗੂ ਨਹੀਂ ਹੁੰਦੀਆਂ। ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਗੂ ਵੀ ਨੇ ਅਤੇ ਵੱਖ-ਵੱਖ ਵਿਦਿਆਰਥੀ ਸੰਗਠਨ ਜਿਹੜੇ ਪੰਜਾਬ ਦੇ ਵੱਖ-ਵੱਖ ਕਾਲਜ ਯੂਨੀਵਰਸਿਟੀਆਂ ਤੋਂ ਆਏ ਹੋਏ ਨੇ, ਉਹ ਵੀ ਲਗਾਤਾਰ ਜਿਹੜਾ ਇੱਥੇ ਬੈਠੇ ਨੇ। ਪਰ ਇੱਕ ਵਾਰੀ ਇੱਥੇ ਜਿਹੜਾ ਹਜੂਮ ਹੈ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕਿਆ ਸੀ, ਜਿਸ ਕਰਕੇ ਲੱਗਦਾ ਸੀ ਵੀ ਕੋਈ ਜਿਹੜੀ ਖਰਾਬੀ ਨਾ ਹੋ ਜਾਵੇ, ਪਰ ਸੁਖਾਵਾਂ ਮਾਹੌਲ ਹੈ ਫਿਲਹਾਲ ਦੇ ਵਿੱਚ। ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਯੂਨੀਵਰਸਿਟੀ ਦੇ ਇੱਕ ਨੰਬਰ ਗੇਟ ਉੱਤੇ ਜਿਹੜੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬੀਆਂ ਦੇ ਹੱਕਾਂ, ਪੰਜਾਬ ਦੇ ਹੱਕਾਂ ਦੀ ਗੱਲਬਾਤ ਕੀਤੀ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ।